ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਹੁਣ ਅਸੀਂ ਖਾ ਕੇ ਰੋਟੀ ਪਾਣੀ ਤੇ ਸਾਹਿਬ ਗਿਆ ਸੀ ਸੌਂ, ਤੇ ਉੱਧਰ ਵੀ ਜਾ ਆਏ ਸੀਗੇ। ਤੇ ਨਾਲ ਨਾਲ ਆਪਾਂ ਵਿਆਹ ਵੀ ਦੇਖਣਾ ਹੈ ਤੇ ਬਾਕੀ ਆਪਦੇ ਬੁਟੀਕ ਦੇ ਕੰਮ ਵੀ ਨਾਲ ਨਾਲ ਕਰਨੇ ਆ। ਫਿਰ ਕੋਈ ਨਾ ਕੋਈ ਬਾਜ਼ਾਰ ਦਾ ਕੰਮ ਵੀ ਹੁੰਦਾ, ਉਹ ਵੀ ਕਰਨਾ ਹੈਗਾ। ਤੇ ਹੁਣ ਸਾਡਾ ਰਾਤ ਰਹਿੰਦਾ ਸੀ ਸੂਟ ਅਧੂਰਾ ਵਿਚਾਲੇ, ਉਹ ਪੂਰਾ ਕਰ ਰਹੇ ਸੀਗੇ। ਤੇ ਮੈਨੂੰ ਨਾਲ ਹੈਲਪ ਕਰਾਉਣੀ ਪੈਂਦੀ ਹੈਗੀ ਹੈ, ਕਿਉਂਕਿ ਇਕੱਲੇ ਜਾਣੇ ਦਾ ਇਹ ਕੰਮ ਨਹੀਂ ਹੈਗਾ ਗਾ। ਤੇ ਸਾਹਿਬ ਹੁਣ ਸੌਂ ਗਿਆ ਸੀਗਾ, ਦੁੱਧ ਪੀ ਲਿਆ ਇਹਨੇ, ਹੈ ਨਾ? ਦੁੱਧ ਪੀ ਕੇ ਸੌਂ ਗਿਆ। ਤੇ ਹੁਣ ਅਸੀਂ ਸੂਟ ਨੂੰ ਕਰ ਦਈਏ ਪੂਰਾ, ਉਦੋਂ ਨੂੰ ਫੇਰ ਉੱਧਰਲੇ ਪਾਸੇ ਜਾਣਾ ਪੈਣਾ, ਚਾਚਾ ਜੀ ਕੇ ਮੈਰਿਜ ਵਾਲੇ ਪਾਸੇ। ਕਰਨਾ ਤਾਂ ਵੈਸੇ ਕੁਝ ਨਹੀਂ ਹੁੰਦਾ ਗਾ ਅਸੀਂ, ਪਰ ਹਾਜ਼ਰੀ ਤਾਂ ਜ਼ਰੂਰੀ ਹੈ ਨਾ। ਖਾਣ ਦਾ ਹੀ ਹੈ ਕੰਮ ਸਾਡਾ ਇਕੱਲਾ। ਬਾਕੀ ਅੱਜ ਕੱਲ੍ਹ ਦਾ ਕੰਮ ਤਾਂ ਸਾਰੇ ਜਿਹੜਾ ਕੜਾਹੀ ਦਾ ਅੱਗੇ ਹੁੰਦਾ ਸੀਗਾ ਵੀ ਫਰੀਆਂ ਦਾ ਕੰਮ ਹੁੰਦਾ ਸੀਗਾ, ਹੁਣ ਤਾਂ ਅਗਲਾ ਸਾਰਾ ਕਰ ਲੈਂਦਾ ਹੈਗਾ ਹਲਵਾਈਆਂ ਦੇ ਨਾਲ ਹੀ। ਹਲਵਾਈ ਆਪ ਹੀ ਕਰਦੇ ਆ, ਨਾ ਹੀ ਕਰਾਉਂਦੇ ਆ ਕਿਸੇ ਤੋਂ। ਉਹ ਹੈ ਵੀ ਵਧੀਆ ਚਲੋ। ਤੇ ਨਹੀਂ ਅੱਗੇ ਬੰਦੇ ਲੱਭਦੇ ਫਿਰਦੇ ਰਹਿੰਦੇ ਸੀਗੇ, ਉਹ ਨਹੀਂ ਆਇਆ, ਉਹ ਨਹੀਂ ਆਇਆ ਗਾ। ਤੇ ਹੁਣ ਅਸੀਂ ਦੇਖ ਲਈਏ ਇੱਧਰ, ਸੂਟ ਕਰ ਲਈਏ ਪੂਰਾ, ਫਿਰ ਉੱਧਰ ਜਾ ਕੇ ਦੇਖਦੇ ਹਾਂ ਕੀ ਬਣਦਾ।
ਸਾਹਿਬ ਆ ਜਾ ਇੱਧਰ, ਮੁੜ ਕੇ ਆ ਜਾ ਪੁੱਤ, ਇੱਥੇ ਆ ਜਾ ਤੂੰ, ਆਪੇ ਵੀਰਾ ਲੈ ਆਊਗਾ ਸਮਾਨ ਚੱਕ ਕੇ। ਆ ਜਾਓ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾਓ। ਅਦੀਪ ਹੁਣ ਖੇਡਦਾ ਨਹੀਂ ਪੁੱਤ, ਹੁਣ ਦੂਜਾ ਟਰੈਕਟਰ ਵੀ ਆ ਗਿਆ। ਚੱਲ ਖੇਡ, ਹੁਣ ਖੇਡ ਲੈ ਪੁੱਤ, ਇਹਦੇ ਨਾਲ ਖੇਡ ਲੈ, ਖੇਡ ਲੈ, ਚੱਲ ਖੇਡ। ਸਾਹਿਬ ਫਿਰ ਵੀਰੇ ਨੂੰ ਛੱਡਿਆ ਵਾਂ ਮੈਂ, ਛੱਡਿਆ ਵਾਂ ਵੀਰੇ ਨੂੰ, ਦੱਸ। ਬਹੁਤ ਲੜਦੇ ਆ ਯਾਰ। ਉਹ ਕੁਛ ਨਹੀਂ ਕਹਿੰਦਾ ਪੁੱਤ, ਕੀ ਆ?
ਉਹ ਦਿੰਦਾ ਹੀ ਨਹੀਂ ਇਹਨੂੰ, ਰੈੱਡ ਹੁੰਦਾ ਆਪ ਤਾਂ ਇਹ ਆਹੀ।
ਚਲੋ ਚਲੋ। ਕਰੀ ਕੀ ਜਾਂਦਾ ਐ ਵੇਖੀ। ਅਦੀਪ ਟਰਾਲੀ ਪਾ ਲਾ ਮਗਰ। ਟਰਾਲੀਆਂ ਕਿੱਧਰ ਗਈਆਂ? ਟਰਾਲੀਆਂ ਪਾ ਕੇ ਖੇਡੋ, ਪਾਓ ਟਰਾਲੀਆਂ ਪਾ ਕੇ ਖੇਡੋ। ਚਲੋ ਚਲੋ ਚਲੋ, ਖੇਡੋ ਖੇਡੋ ਖੇਡੋ। Good boy. ਐਂ ਖੇਡਿਆ ਕਰੋ ਪੁੱਤ ਰਲ ਕੇ, ਲੜਿਆ ਨਾ ਕਰੋ। ਉਹਦੀ ਚੀਜ਼ ਉਹਨੇ ਲੈਣੀ, ਉਹਦੀ ਚੀਜ਼ ਉਹਨੇ ਲੈਣੀ, ਆਹ ਕੁਛ ਹੀ ਕਰੀ ਜਾਂਦੇ। ਚੱਲ ਤੋਰ ਟਰਾਲੀ। ਆਵੇ ਰੱਖੀ ਫਿਰ ਟਰਾਲੀ 'ਚ, ਤੂੰ ਵੀ ਪਾ ਲਾ। ਇਹੀ ਕਰੀ ਜਾਂਦਾ, ਟਰਾਲੀ ਪਾ ਮਗਰ। ਸਾਹਿਬ ਟਰਾਲੀ ਪਾਓ, ਟਰਾਲੀ ਪਾਓ।
ਅਧੂਰਾ ਸੂਟ ਆਪਾਂ ਪੂਰਾ ਕਰ ਰਹੇ ਸੀਗੇ, ਰਾਤ ਇੰਨਾ ਬਣਿਆ ਸੀਗਾ, ਬਾਕੀ ਹੁਣ ਪੂਰਾ ਕਰ ਰਹੇ ਹਾਂ। ਬਸ ਛੇਤੀ ਕਰਕੇ ਪੂਰਾ ਫਿਰ ਫਰੀ ਹੋ ਜਾਵਾਂਗੇ। ਸਾਹਿਬ ਵੀ ਉਦੋਂ ਨੂੰ ਉੱਠ ਖੜੂਗਾ ਦੋਸਤੋ। ਲਓ ਵੀ ਦੋਸਤੋ, ਸੂਟ ਆਪਾਂ ਕਰਾਤਾ ਪੂਰਾ ਅਧੂਰਾ ਜਿਹੜਾ ਪਿਆ ਸੀਗਾ, ਅਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਹੈਗਾ। ਅਤੇ ਹੁਣ ਵੀ ਘੱਟੋ ਘੱਟ ਸਾਨੂੰ 1.5-2 ਘੰਟੇ ਲੱਗ ਗਏ ਅਤੇ ਰਾਤ ਵੀ ਘੰਟਾ ਲੱਗਿਆ ਸੀਗਾ। ਅਤੇ ਅਜੇ ਸਾਨੂੰ ਮੈਨੂੰ ਲੱਗਦਾ ਹੈਗਾ ਅੱਧਾ ਘੰਟਾ ਇਹਦੇ ਸੁਬਾਹ ਹੋਰ ਲੱਗੂਗਾ ਇਹਦੇ ਉੱਪਰ, ਹੋ ਸਕਦਾ ਸ਼ਾਮ ਨੂੰ ਹੀ ਕਰ ਦਈਏ ਪੂਰਾ, ਥੋੜ੍ਹਾ ਜਿਹਾ ਕੰਮ ਰਹਿੰਦਾ ਹੈਗਾ ਇਹਦੇ ਉੱਪਰ। ਅਤੇ ਹੁਣ ਅਸੀਂ ਹੋ ਗਏ ਫਰੀ, ਸਾਹਿਬ ਸਿੰਘ ਉੱਠ ਖੜ੍ਹਿਆ ਸੀਗਾ ਅਤੇ ਉੱਧਰ ਚਲੇ ਗਏ ਚਾਚਾ ਜੀ ਕੇ। ਅਤੇ ਹੁਣ ਮੈਂ ਅਜੇ ਦੁੱਧ ਲੈ ਕੇ ਆਉਣਾ ਸੀ, ਦੁੱਧ ਫੜ ਕੇ ਲਿਆਉਣਾ। ਦੁੱਧ ਕਈ ਵਾਰ ਸੁਬਾਹ ਲੈ ਆਈਦਾ, ਕਈ ਵਾਰ ਰਹਿ ਜਾਂਦਾ ਹੈਗਾ। ਅਤੇ ਹੁਣ ਮੈਂ ਚੱਲਦਾ ਹੈਗਾ। ਇੱਕ ਤਾਂ ਯਾਰ ਕੱਲ੍ਹ ਦਾ ਜ਼ੁਕਾਮ ਬੜਾ ਹੋਇਆ ਪਿਆ ਹੈਗਾ, ਬਹੁਤ ਜ਼ਿਆਦਾ ਹੋ ਗਿਆ। ਇਹ ਕੱਲ੍ਹ ਮੈਂ ਜਾਣਾ ਸੀ ਜੈਤੋ ਅਤੇ ਉਦੋਂ ਹਵਾ ਜੀ ਕਾਫੀ ਵੱਜ ਗਈ, ਇੱਕਦਮ ਸੀਸੇ 'ਚ ਗਰਮੈਸ਼ ਸੀ ਗੱਡੀ 'ਚ। ਨਾ ਤਾਂ ਹੁਣ ਇਸ ਰੁੱਤ ਹੀ ਐਸੀ ਹੈ ਵੀ ਏਸੀ ਚਲਾ ਸਕਦੇ ਹਾਂ। ਅਤੇ ਮਾੜਾ ਜਿਹਾ ਬਲੋਰ ਜਿਹਾ ਸੀਸੇ 'ਤੇ ਲਾ ਲਿਆ ਫਰੰਟ ਵਾਲੇ 'ਤੇ, ਇੰਨੇ ਨਾਲ ਹੀ ਹਵਾ ਜਿਹੀ ਵੱਜ ਗਈ। ਕਾਫੀ ਰਾਤ ਦਾ ਹੋਇਆ ਪਿਆ ਹੈਗਾ। ਅਤੇ ਦਵਾਈ ਦਵੂਈ ਤਾਂ ਮੈਂ ਘੱਟ ਹੀ ਲੈਂਦਾ ਹੈਗਾ, ਅਤੇ ਹਲਦੀ ਵਾਲਾ ਦੁੱਧ ਲੈ ਲਿਆ ਸੀ ਥੋੜ੍ਹਾ ਜਿਹਾ, ਉਹਦੇ ਨਾਲ ਹੁਣ ਥੋੜ੍ਹਾ ਜਿਹਾ ਹੈਗਾ ਫਰਕ। ਅਤੇ ਬਾਕੀ ਅੱਜ ਤਾਂ ਫੇਰ ਠੰਡ ਹੋ ਗਈ ਅਤੇ ਹੁਣ ਥੋੜ੍ਹਾ ਜਿਹਾ ਧਿਆਨ ਹੀ ਰੱਖਣਾ ਪੈਣਾ, ਉੱਧਰੋਂ ਸਾਹਿਬ ਦਾ ਵੀ ਧਿਆਨ ਰੱਖਣਾ ਪੈਣਾ ਵਿਆਹ ਦਾ ਕਰਕੇ। ਚਲੋ ਦੇਖਦੇ ਹਾਂ ਕੀ ਬਣਦਾ ਹੈਗਾ।
ਵੀਡੀਓ ਗੱਲ ਉਹਦੀ ਉਹਦੀ
ਮੈਂ ਯਾਰ ਹੱਸੀ ਜਾਂਦਾ ਯਾਰ ਤਾਂ ਇਹ ਵੀਡੀਓ ਯਾਰ, ਤੇਰੇ ਕੱਪੜੇ ਮੈਂ ਵਿਖਾਉਣਾ ਆਵੇ ਤੈਨੂੰ, ਆਵੇ ਬਾਈ ਜਿਹੜੇ ਜਿਹੜੇ ਦੇਊਗਾ ਨਾ ਆਪਾਂ ਉਵੇਂ ਦਿਖਾਵਾਂਗੇ ਸਾਰੇ, ਠੀਕ ਹੈ ਨਾ?
ਠੀਕ ਹੈ। ਮੈਂ ਇਹਨੂੰ ਮੈਂ ਕਿਹਾ ਜੇ ਜੈ ਰੇਟ ਲਾਇਆ ਤਾਂ ਫੜਾ।
ਵਾਹ, ਉਹ ਤਾਂ ਮਸਤੀ ਕਰਦੇ ਆਂ ਜੀ 2 ਮਿੰਟ। ਕਿਹੜੀ ਕੱਢੀ ਸੀ ਬਾਈ ਯਾਰ? ਆਹ ਆ ਪਾ ਫਿਰ ਹੁਣ ਆਵੇ।
ਆਹ ਕੱਢੀ।
ਹਾਂ, ਬਲੈਕ ਪਾ ਕੇ ਵੇਖ, ਬਲੈਕ ਆ ਜਾਊਗਾ।
ਮੈਂ ਕਿਤੇ ਉਹ ਕੱਢੀ।
ਨਾਪ ਤੇਰੇ ਸਹੀ ਹੈ ਬਾਈ? ਸਹੀ ਆਊਗਾ ਇਹਦੇ?
ਛੋਟਾ ਲੱਗਦਾ, ਛੋਟਾ।
ਦੂਜਾ ਕਲਰ ਵੀ ਦੇਖ ਲਈ। ਮੁੰਡਾ ਬਣਾ ਦੇਣਾ ਘੈਂਟ ਯਾਰ। ਚੱਲ ਠੀਕ ਹੈ ਯਾਰ, ਇਹਦੀ ਖੁਸ਼ੀ ਪੂਰੀ ਹੋ ਗਈ ਇਹਦੀ। ਆ ਗਿਆ ਪੁੱਤ। ਲਓ ਵੀ ਦੋਸਤੋ, ਇਸ ਵੇਲੇ ਰੌਣਕਾਂ ਹੋ ਜਾਂਦੀਆਂ ਖਤਮ, ਤੜਕੇ ਸ਼ੁਰੂ ਹੋ ਜਾਂਦੀਆਂ, ਦੁਪਹਿਰੇ ਵੱਜ ਜਾਂਦੀਆਂ, ਇਸ ਵੇਲੇ ਖਤਮ ਹੋ ਜਾਂਦੀਆਂ, ਹਨਾ। ਲਓ ਵੀ ਸਾਰੇ ਚਲੇ ਗਏ ਰੋਟੀ ਪਾਣੀ ਖਾ ਕੇ, ਤੇ ਇੱਧਰ ਆਪਣਾ ਪੁਰਾਣਾ ਮਕਾਨ ਆ ਗਿਆ। ਹੁਣ ਪੂਰਾ ਕੰਮ ਦੇ ਰਿਹਾ ਵਿਆਹ ਸ਼ਾਦੀ ਦੇ ਵਿੱਚ, ਉੱਦਾਂ ਵੀ ਖੇਤੀਬਾੜੀ ਦਾ ਸਮਾਨ ਰੱਖਣ ਨੂੰ ਵਧੀਆ ਹੈਗਾ, ਹਨਾ। ਆਹ ਦੇਖੋ, ਸੁਬਾਹ ਫਿਰ ਸਟਾਰਟ ਹੋ ਜਾਣੀ ਹੈ ਸਾਰੀ ਰੌਣਕ। ਰੋਟੀ ਪਾਣੀ ਖਾਧੀ ਗਈ, ਹੁਣ ਆਪਾਂ ਵੀ ਰੋਟੀ ਖਾਣੀ ਸੀ ਅਜੇ।
ਹਾਂ ਬਈ, ਉਹ ਸਾਹਿਬ ਕਿੱਧਰ ਭੱਜਿਆ ਫਿਰਦਾ ਤੂੰ ਹਨੇਰੇ 'ਚ? ਇੱਧਰ ਨੂੰ ਹੈ ਥੋੜ੍ਹੀਆਂ ਜਿਹੀਆਂ। ਇੱਧਰ ਰੌਣਕਾਂ ਚੱਲ ਰਹੀਆਂ ਅਜੇ। ਹਾਂ ਹਾਂ, ਕੀ ਆ, ਕੀ ਆ ਪੁੱਤ, ਕੀ ਕਹਿਣਾ? ਘੋੜਾ। ਉਹ ਵੀਰੇ ਨੂੰ ਘੋੜਾ ਪਾਤਾ ਵੀ ਸਾਹਿਬ ਨੇ ਵੀਰੇ ਨੂੰ। ਚੱਲ ਕਰਾਂ ਲੈ ਕੰਮ ਇਹ ਤੋਂ ਕਰਾਂ, ਵੇਲਾ ਰੋਟੀਆਂ ਭੰਦਾ ਫਿਰਦਾ। ਆ ਜਾ। ਕੀ ਕਰਨਾ ਪੁੱਤ, ਹੰਭ ਗਿਆ ਹੁਣ? ਡੈਡੂ ਨੇ ਘੋੜਾ ਬਣਾਉਣਾ। ਵੀਰਾ ਉਠੇ ਦੇਈ ਤਾਂ ਜਾਂਦਾ ਸੀ ਤੈਨੂੰ ਸਾਹਿਬ। ਹੋਵੇ ਦੀਪ ਨਾਲ ਖੇਡ ਲਾ, ਹੋਵੇ ਫਿਰਦਾ ਦੀਪ। ਹੌਲੀ ਹੌਲੀ ਡਿੱਗ ਪੋਂਗੇ, ਹੌਲੀ। ਹੁਣ ਤਾਂ ਪੂਰੇ ਮਸਤ ਹੋਏ ਆ। ਚਲੋ ਪੁੱਤ, ਨਾ ਪੰਗੇ ਨਹੀਂ ਲੈਣੇ ਹੁਣ, ਪੂਰੇ ਮਸਤ ਹੋਏ ਆ ਹੁਣ ਜਮਾ। ਇਹ ਵੀ ਇਕੱਠੇ ਹੀ ਖੁਸ਼ ਰਹਿੰਦੇ ਆ ਹਨਾ, ਕੱਲੇ ਕੱਲੇ ਨਹੀਂ ਵਿਚਾਰੇ ਜਵਾਕ। ਠੀਕ ਨਾ ਦੀਪ, ਹਟਦਾ ਨਹੀਂ, ਖੜ ਜਾ, ਖੜ ਜਾ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਲੌਗ ਦੇ ਦੂਸਰੇ ਦਿਨ ਤੁਹਾਡਾ ਸਵਾਗਤ ਹੈ। ਤੇ ਹੁਣ ਆਪਾਂ ਹੋ ਗਏ ਸੀ ਰੈਡੀ। ਅੱਜ ਆਪਾਂ ਜਾਣਾ ਸੀ ਇੱਧਰ ਫਾਜ਼ਿਲਕਾ ਵਾਲੀ ਸਾਈਡ ਤੇ ਮਿਲ ਕੇ ਆਉਣਾ ਸੀਗਾ ਮਾਮਾ ਜੀ ਕਿਆਂ ਨੂੰ। ਤੇ ਬੂਟਾ ਆਇਆ ਸੀਗਾ, ਉਹਦਾ ਕਰਕੇ ਫਿਰ ਜਾਣਾ ਪੈਣਾ ਸੀ ਸਾਨੂੰ ਵੀ ਨਾਲ। ਮੈਂ ਤਾਂ ਆਖਿਆ ਤੁਸੀਂ ਚਲੇ ਜਾਓ, ਚੱਲ ਮੈਂ ਘਰੇ ਰਹਿ ਪੈਣਾ। ਕਹਿੰਦੇ ਨਹੀਂ, ਸਾਰੇ ਹੀ ਚੱਲਦੇ ਹੈਗੇ। ਹੁਣ ਚੱਲਦੇ ਹਾਂ ਆਪਾਂ।
ਹੈਲੋ ਕਰਿਆ ਕਰ, ਬਾਏ ਨਹੀਂ, ਬਾਏ ਬਾਅਦ ਚ ਕਰੀਦੀ ਹੁੰਦੀ ਪੁੱਤ। ਹੈਂ। ਲਓ ਵੀ ਦੋਸਤੋ, ਦੇਖੋ ਅੱਜ ਸਾਹਿਬ ਨੇ ਪਟਕਾ ਬੰਨ੍ਹਿਆ ਹੋਇਆ ਨਵਾਂ, ਸੋਹਣੇ ਸੋਹਣੇ ਪਾ ਲਏ ਕੱਪੜੇ, ਰੈਡੀ ਹੋ ਗਿਆ ਸਾਡਾ ਸਾਹਿਬ ਸਿੰਘ। ਕਿੱਥੇ ਚੱਲੇ ਸਾਹਿਬ ਅੱਜ? ਕਿੱਥੇ ਚੱਲੇ ਆਪਾਂ ਦੱਸ, ਕਿੱਥੇ ਜਾਣਾ ਬੋਲ?
ਦਾਦੀ।
ਕਿਹਦੇ ਨਾਲ ਚੱਲੇ?
ਮਾਮਾ ਜੀ ਦੇ।
ਕਿੱਥੇ ਜਾਣਾ?
ਫਰੀਦਕੋਟ।
ਉਹ ਫਰੀਦਕੋਟ ਹੀ ਤੁਰਿਆ ਰਹਿਣਾ ਤੂੰ ਸਾਰਾ ਦਿਨ। ਕਹਿੰਦਾ ਜਦੋਂ ਪੁੱਛੀਦਾ ਕੋ ਫਰੀਦਕੋਟ। ਫਰੀਦਕੋਟ ਪਸੰਦ ਆ ਨਾ, ਰਹਿ ਕੇ ਆਇਆ ਫਰੀਦਕੋਟ, ਹਨਾ? ਬਠਿੰਡੇ, ਬਠਿੰਡੇ ਫਿਰ ਚੱਲਾਂਗੇ ਪੁੱਤ, ਹਨਾ? ਹੁਣ ਰੈਡੀ ਹੋ ਗਏ ਅਸੀਂ, ਕਿ ਅਸੀਂ ਬਸ ਹੁਣ ਤੁਰਦੇ ਸੀਗੇ, ਠੀਕ ਹੈ। ਤੇ ਚਾਰ ਪੰਜ ਘਰ ਜਾਣਾ ਉੱਥੇ ਤੇ ਵਾਪਸੀ ਕਰਨੀ ਪੈਣੀ ਹੈ ਘਰੇ ਵਿਆਹ ਕਰਕੇ ਫਿਰ। ਤੇ ਉਹ ਵੀ ਕਹਿੰਦੇ ਵੀ ਜਲਦੀ ਮੁੜ ਕੇ ਆਇਓ ਤੁਸੀਂ, ਸਾਡਾ ਜੀ ਨਹੀਂ ਲੱਗਣਾ ਸਾਹਿਬ ਬਿਨਾਂ ਕਹਿੰਦੇ। ਚਲੋ ਫਿਰ ਚੱਲਦੇ ਹਾਂ ਦੋਸਤੋ ਆਪਾਂ।
ਇਹ ਕੀ ਕਰੀ ਜਾਂਦਾ ਪੁੱਤ ਤੂੰ? ਬੈਗ ਚੈੱਕ ਕਰਦਾ? ਮੰਮਾ ਦਾ ਪਰਸ ਦੇ ਚੈੱਕ ਕਰੀ ਜਾਂਦਾ ਹੈ। ਕੁਛ ਨਹੀਂ ਪੁੱਤ ਪਰਸ ਦੇ ਵਿੱਚ।
ਦੋਸਤੋ ਲੈ ਦੋ ਲਿਜਾਣੇ ਪੈਂਦੇ ਹੈਗੇ ਬੈਗ ਇਹਦੇ ਤਿਆਰ ਕਰਕੇ, ਥੋੜ੍ਹੇ ਥੋੜ੍ਹੇ ਨਹੀਂ ਇਹਦਾ ਕਿੰਨਾ ਸਮਾਨ ਹੋ ਜਾਂਦਾ ਹੈਗਾ। ਡਾਇਪਰ ਹੋ ਗਏ, ਕੱਪੜੇ ਹੋ ਗਏ ਨਾਲ, ਕਈ ਵਾਰ ਚੱਲ ਬੱਚੇ ਨੂੰ ਉਲਟੀ ਆ ਜਾਂਦੀ ਹੈ ਰਸਤੇ ਦੇ ਵਿੱਚ ਹੈ ਨਾ, ਫਿਰ ਅਸੀਂ ਵੱਧ ਕੱਪੜੇ ਹੀ ਲੈ ਕੇ ਜਾਂਦੇ ਹਾਂ ਨਾਲ, ਆਪਦਾ ਵੀ ਇੱਕ ਇੱਕ ਸੂਟ ਲੈ ਜਾਂਦੇ ਹਾਂ ਵੀ ਕਈ ਵਾਰ ਕੋਈ ਪਤਾ ਨਹੀਂ ਲੱਗਦਾ ਹੁੰਦਾ ਹੈਗਾ, ਅਚਾਨਕ ਹੀ ਬਦਲਣੇ ਪੈਂਦੇ ਹੈਗਾ। ਡਾਇਪਰ ਹੋ ਗਏ ਹੈ ਨਾ, ਪਾਣੀ ਹੋ ਗਿਆ, ਕੋਈ ਹੋਰ ਮਾੜਾ ਮੋਟਾ ਸਮਾਨ ਕਿੰਨਾ ਹੀ ਹੋ ਜਾਂਦਾ ਇਹਦਾ। ਚੱਲੀਏ ਪੁੱਤ, ਕਿਉਂ ਖਲਾਰੇ ਪਾਈ ਜਾਂਦਾ, ਚਲੋ ਚੱਲੀਏ।
3 ਸਾਲਾਂ ਬਾਅਦ ਬਿਮਾਰ ਹੋਣਾ ਚਾਹੀਦਾ, ਡਾਕਟਰ ਕਹੇ ਵੀ ਬਾਹਲਾ ਟਾਈਮ ਨਹੀਂ ਕੱਢਦਾ, ਉਦੋਂ ਫਿਰ ਬੰਦਾ ਕਹਿੰਦਾ ਵੀ ਹੁਣ ਮਿਲ ਜੇ ਲਈਏ ਹਨਾ।
ਇਹ ਵਾਹਵਾ ਟਾਈਮ ਲੱਗਦਾ ਹੈ ਨਾ ਫਾਟਕ।
ਆਹੋ ਨਹੀਂ, ਵਾਹਵਾ ਟਾਈਮ ਬਾਅਦ ਆਇਆ, ਆਏ ਨੂੰ ਇੱਕ ਵਾਰੀ ਤਾਂ ਹੋਰ ਹੀ ਲੱਗਦਾ ਸੀਗਾ, ਹੁਣ ਤਾਂ ਫਿਰ ਵਧੀਆ।
10 ਮਿੰਟ ਤਾਂ ਲਾਊਗਾ ਹੀ।
ਹਾਂਜੀ।
ਚਲ ਕੋਈ ਨਹੀਂ, ਅੱਧੇ 'ਚ ਤਾਂ ਆ ਗਏ ਹੋਵਾਂਗੇ ਆਪਾਂ ਹਨਾ।
ਘਰੇ ਨਹੀਂ ਵੜਨ ਨੂੰ ਜੀ ਕਰਦਾ ਸੀਗਾ ਜਦੋਂ ਆਇਆ ਅੰਦਰ। ਹਾਂਜੀ।
ਟਰੱਕ ਨੇ ਬਹੁਤ ਜਾਮ ਲਾਉਣਾ।
ਕੋਈ ਸੁਣਨਾ ਵਾ। ਹਾਂਜੀ।
ਚਲੇ ਦੂਜੇ ਘਰੇ ਪਹੁੰਚ ਗਏ ਫਾਜ਼ਿਲਕਾ ਦੇ ਪਿੰਡ।
ਪਰ ਵੱਡਾ ਹੋ ਕੇ ਮੁੜ ਕੇ ਅਗਲਾ ਕਿਉਂ
ਉਹ ਉਹਦੀ ਮਰਜ਼ੀ ਹੈ ਯਾਰ, ਪਰ ਨਹੀਂ ਉਧਰ ਨੂੰ ਹੀ ਆ ਇਹਦਾ ਧਿਆਨ।
ਅੱਛਾ, ਚਲੋ ਚੰਗਾ। ਉਹ ਸਾਡੇ ਨੇ ਹੁਣ ਦੋ ਵਾਰੀ ਕਟਾਤਾ, ਹੁਣ ਫੇਰ ਰੱਖ ਲਿਆ ਆਪਦੀ ਮਾਂ, ਹੁਣ ਪੱਗ ਬੰਨ ਕੇ ਜਾਂਦਾ ਸਕੂਲ।
ਵਧੀਆ ਗੱਲ। ਨਹੀਂ ਨਹੀਂ ਰੱਖੋ ਯਾਰ, ਨਹੀਂ ਨਹੀਂ ਰੱਖੋ, ਵਧੀਆ ਗੱਲ ਆ।
ਨਹੀਂ, ਅਸੀਂ ਤਾਂ ਨਹੀਂ ਰੋਕਦੇ ਸੀ, ਪਰ ਰੌਲਾ ਉਹ ਆਪ ਹੈ
ਆਪ ਤਾਂ ਜੋੜੋ ਨਾ, ਆਪ ਤਾਂ ਜੋੜੋ ਜਿਵੇਂ ਜੁੜਦੇ ਆ ਬੱਚੇ।
ਉਹਨੇ ਆਪ।
ਲਓ ਜੀ ਹੁਣ ਜਾ ਆਏ ਸਾਰੇ ਘਰਾਂ 'ਚ ਆਪਾਂ। ਇੱਕ ਘਰ ਰਹਿੰਦਾ ਸੀ, ਖੇਤਾਂ ਦੇ ਵਿੱਚ ਰਹਿੰਦੇ ਸੀ, ਉੱਥੇ ਆ ਗਏ। ਬੜਾ ਸੋਹਣਾ ਮਾਹੌਲ ਆ ਖੇਤਾਂ ਦਾ ਤਾਂ। ਬਾਈ ਨੇ ਘਰੇ ਸਾਰੇ ਬੂਟੇ ਬਾਟੇ ਲਾਏ ਹੋਏ ਆ, ਆਪਦੇ ਫਲ ਸਾਰੇ। ਟਰੈਕਟਰ ਖੜਾ ਹੀ ਉਹਦਾ, ਸਾਹਿਬ ਕਹਿੰਦਾ ਟਰੈਕਟਰ ਵੇਖਣਾ। ਆ ਜਾ ਹੁਣ, ਟਰੈਕਟਰ ਵੇਖਣਾ ਨਹੀਂ? ਆਵੇ ਟਰੈਕਟਰ, ਆਵੇ ਫੋਰ ਟਰੈਕਟਰ ਆਵੇ ਪੁੱਤ, ਆ ਜਾ ਟਰੈਕਟਰ ਆਵੇ, ਆਵੇ ਟਰੈਕਟਰ, ਆ ਜਾ ਦੇਖ ਲੈ ਟਰੈਕਟਰ। ਬਹਿਣਾ ਟਰੈਕਟਰ ਤੇ? ਆਵੇ ਟਰੈਕਟਰ। ਨਾ ਕਿਉਂ ਬਹਿਣਾ ਨਹੀਂ ਟਰੈਕਟਰ ਤੇ ਪੁੱਤ? ਹੂੰ, ਬੈਠਣਾ ਨਹੀਂ ਟਰੈਕਟਰ ਤੇ? ਕੀ ਕਰਦੇ ਸਾਹਿਬ? ਟਰੈਕਟਰ 3600 ਫੋਰਡ ਤੇ 1936 ਨੰਬਰ ਹੈ, ਬੜਾ ਸੋਹਣਾ ਨੰਬਰ ਹੈ। ਸਾਹਿਬ ਕੀ ਕਰਦਾ ਪੁੱਤ, ਬਹਿਣਾ ਟਰੈਕਟਰ ਤੇ? ਟਰੈਕਟਰ ਤੇ ਬੈਠਣਾ? ਚਲੋ ਫਿਰ ਚੱਲੀਏ ਹੁਣ ਆਪਾਂ, ਚਲੋ ਚੱਲੀਏ। ਸਾਰਾ ਦਿਨ ਹੀ ਲੰਘ ਜਾਂਦਾ ਦੋਸਤੋ। 10 ਵਜੇ ਦੇ ਚੱਲੇ ਹੋਏ ਆ ਤੇ 4 ਵੱਜ ਗਏ, 1.5 ਘੰਟਾ ਹੋਰ ਲੱਗ ਜਾਣਾ ਆਪਾਂ ਨੂੰ। ਇੱਦਾਂ ਹੀ ਦਿਨ ਲੰਘ ਜਾਂਦਾ ਹੈਗਾ, ਸਾਰਾ ਦਿਨ ਲੰਘ ਜਾਂਦਾ। ਜਿੱਥੇ ਮਰਜ਼ੀ ਨੇੜੇ ਉੱਠ ਜਾਓ, ਦੂਰ ਉੱਠ ਜਾਓ, ਦਿਨ ਲੰਘ ਹੀ ਜਾਂਦਾ ਹੈਗਾ ਸਾਰਾ ਐਂ ਬਸ।
ਤੇ ਹੁਣ ਆਪਾਂ ਤੁਰਦੇ ਆਂ ਬਸ, ਚਾਹ ਚੂ ਪੀ ਲਈ ਸੀ, ਬਸ ਚੱਲਦੇ ਆਂ। ਹਾਂ ਵੀ ਸਾਹਿਬ, ਓ ਸਾਹਿਬ, ਕੀ ਕਰਦਾ ਫਿਰਦਾ? ਹਾਂਜੀ, ਆ ਜਾ। ਚਾਹ ਹੋ ਵੀ ਬਹੁਤ ਜਾਂਦੀ ਹੈ, ਫਿਰ ਤੰਗ ਹੋਈਦਾ ਹੈਗਾ। ਹਾਂ, ਕੀ ਹੈ ਪੁੱਤ? ਪੂਰਾ ਖੁਸ਼ ਹੋਇਆ ਫਿਰਦਾ ਸਾਹਿਬ, ਤਾਂ ਮਸਤੀ ਕਰਨ ਲੱਗ ਗਿਆ ਯਾਰ। ਡਿੱਗ ਨਾ ਬਈ ਪੁੱਤ। ਸਾਹਿਬ ਵੀ ਆ ਕੇ ਐ ਖੁੱਲੇ ਡੁੱਲੇ ਮਾਹੌਲ ਜਿਹੇ 'ਚ ਜਾਂ ਜ਼ਿਆਦੇ ਮੈਂਬਰਾਂ 'ਚ ਆ ਕੇ ਖੁਸ਼ ਬਹੁਤ ਰਹਿੰਦਾ। ਆਪਾਂ ਵੀ ਕਦੇ ਇਹਨੂੰ ਬੰਦਿਸ਼ 'ਚ ਨਹੀਂ ਰੱਖਿਆ ਹੈਗਾ। ਖੇਡਣ ਕੁੱਦਣ ਦੇ, ਹੁਣ ਹੀ ਖੇਡਣ ਕੁੱਦਣ ਦਾ ਟਾਈਮ ਹੈ ਇਹਦਾ। ਵੀ ਉੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ, ਮਿੱਟੀ 'ਚ ਨਹੀਂ ਜਾਣਾ, ਇੱਦਾਂ ਕੁਛ ਨਹੀਂ ਰੱਖਿਆ ਦੋਸਤੋ। ਪੂਰਾ ਖੇਡਦਾ ਹੈਗਾ ਮਸਤੀ ਨਾਲ, ਪੂਰਾ ਹੁਣ ਮਸਤ ਹੋਇਆ ਫਿਰਦਾ ਹੈਗਾ। ਚੱਲ ਚੱਲ ਕੇਰਾਂ ਕਰ ਐਕਸਰਸਾਈਜ਼, ਨਾਲੇ ਹੋਊਗੀ ਤੇਰੀ। ਅਮਰੂਦ ਖਾਣਾ? ਅਮਰੂਦ? ਅਮਰੂਦ ਆਵੇ ਲੱਗੇ, ਆਵੇ ਅਮਰੂਦ ਲੱਗੇ ਲਾਏ ਹੋਏ ਆ ਮਾਮਾ ਜੀ ਦੇ, ਅਨਾਰ ਲੱਗੇ ਆ, ਅਮਰੂਦ ਲੱਗੇ ਆ, ਕਿੰਨੂ ਲਾਏ ਵੇ ਆ, ਪੂਰਾ ਮਾਹੌਲ ਬੰਨ੍ਹਿਆ ਪਿਆ। ਹਾਂਜੀ, ਦੇ ਦੇਣਾ ਪੁੱਤ। ਆਵੇ, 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 ਕਿੰਨੇ ਸੋਹਣੇ ਅਮਰੂਦ ਆਵੇ, ਸੋਹਣਾ ਫਲ ਲੱਗਿਆ ਵਾ। ਲੈ ਲਾ। ਦੂਜਾ ਇੱਕ ਬਹੁਤ ਆ ਪੁੱਤ, ਹੋਰ ਲੈਣਾ? ਖੜ੍ਹ ਜਾ, ਵੇਖ ਕੇ ਦੇਣਾ। ਆਵੇ ਬੇਬੀ ਅਮਰੂਦ, ਆ ਲੈ, ਆ ਲੈ ਲੈ। ਪੂਰੇ ਵਧੀਆ ਘਰ ਦੇ ਫਲ ਦੋਸਤੋ, ਕਿੰਨਾ ਵਧੀਆ ਹੈਗਾ ਆਪਦਾ ਖੇਤ ਦੇ ਵਿੱਚ, ਕੋਈ ਕਿਸੇ ਨਾਲ ਬੋਲਣਾ ਨਹੀਂ, ਆਪਦਾ ਮਸਤ ਆਪਦੇ ਕੰਮ ਦੇ ਵਿੱਚ। ਹਾਂ, ਬੜਾ ਫਲ ਲੱਗਿਆ ਕਿੰਨੂ ਨੂੰ। ਚਲੋ ਆਪਦੀ ਸਬਜ਼ੀ ਆ ਲਾਈ ਵੀ। ਬਜ਼ਾਰੂ ਤਾਂ ਸਾਰੀਆਂ ਰੇਹਾਂ ਸਪਰੇਆਂ ਦਵਾਈਆਂ ਕਿੰਨੀਆਂ ਕਰਦੇ ਨੇ ਪੁੱਠੀਆਂ ਸਿੱਧੀਆਂ। ਚੱਲੀਏ ਸਾਹਿਬ, ਚਲੋ ਚੱਲੀਏ। ਓ ਸਾਹਿਬ, ਚਲੋ ਚੱਲੀਏ। ਤੇ ਖੜ੍ਹ ਕੇ ਫੋਟੋ ਕਰਦੇ ਹੁੰਦੇ ਆ। ਖੜਾ ਹੋ, ਬਹਿ ਕੇ ਫੋਟੋ ਕਰਦੇ ਹੁੰਦੇ, ਬਹਿ ਕੇ ਫੋਟੋ ਕਰਦੇ ਹੁੰਦੇ। ਆਹ ਕੀ ਲਈ ਫਿਰਦਾ ਹੱਥ 'ਚ? ਅਮਰੂਦ ਹੈ। ਖਾ ਲਾ ਫਿਰ, ਖਾ ਲਾ, ਖਾ ਲਾ। ਨਾਲੇ ਦੋਸਤੋ, ਆਪਾਂ ਜੇ ਬੱਚਿਆਂ ਨੂੰ ਦੱਸਾਂਗੇ ਵੀ ਆਹ ਫਲ ਆ, ਆਹ ਫਲ ਆ, ਇਹਨੂੰ ਸਾਰਾ ਹੁਣ ਪਤਾ ਲੱਗ ਜਾਂਦਾ ਹੈਗਾ। ਇਹਨੂੰ ਟਰੈਕਟਰ ਦਾ ਵੀ ਪਤਾ ਹੈਗਾ, ਹੈ ਨਾ, ਫਲਾਂ ਦਾ ਵੀ ਪਤਾ, ਖੇਤ ਦਾ ਵੀ ਪਤਾ ਹੈਗਾ, ਸਬਜ਼ੀ ਵਾਲੇ ਬੰਦੇ ਦਾ ਵੀ ਪਤਾ ਵੀ ਕੌਣ ਸਬਜ਼ੀ ਲੈ ਕੇ ਆਉਂਦਾ ਹੈਗਾ, ਹੈ ਨਾ, ਵੀ ਇਹ ਭਾਈ ਸਬਜ਼ੀ ਵਾਲਾ ਹੈਗਾ, ਜਾਂ ਕੋਈ ਹੋਰ ਵੀ ਆਉਂਦਾ ਵੀ ਬਾਬਾ ਜੀ ਆਉਂਦੇ ਡਾਲੀ ਵਾਲੇ, ਸਭ ਪਤਾ ਇਹਨੂੰ। ਐਂ ਇਹਨੂੰ ਫਿਰ ਪਤਾ ਲੱਗਦਾ ਹੈਗਾ। ਇਹ ਕੀ ਕਰੀ ਜਾਂਦਾ? ਕਾਹਦੇ ਨਾਲ ਖੇਡਦਾ?
ਹਾਂ, ਮਿੱਟੀ ਨਾਲ ਖੇਡੀਆਂ ਕਰਦਾ ਕਿ ਮੈਂ ਮਿੱਟੀ ਨਾਲ। ਸਾਹਿਬ ਬਾਏ ਕਰਦੇ ਫਿਰ, ਬਾਏ ਕਰਦੇ ਪੁੱਤ, ਬਾਏ। ਹਾਂ, ਭੱਜ ਕੇ ਗਿਆ ਸੀ ਤੋੜਨ ਤੋਂ।
ਹੁਣ ਇਹਨੂੰ ਵਿਚਾਰੇ ਨੂੰ ਕੀ ਪਤਾ।
ਕੱਦ ਤਾਂ ਹੋਊ 15 ਫੁੱਟ ਯਾਰ ਗੰਨੇ ਦਾ, ਹਨਾ?
ਕੱਦ ਹੀ ਕੱਦ। ਉਹ ਆਂਹਦੇ ਨਹੀਂ ਹੁੰਦੇ ਉੱਚਾ ਏ ਤੇ ਜਿਹੜਾ ਉਹ ਬੇਅਕਲਾ ਹੀ।
ਜਿੰਨਾ ਉੱਚਾ ਉਨਾ ਕਮਲਾ।
ਗਟਾਨਾ ਚ ਨਾਲ ਵਾਲੀ ਵੀਡੀਓ ਤੋਂ ਚੱਕਦਾ।
ਬੇ ਨਹੀਂ ਲਾਉਂਦਾ ਯਾਰ।
ਮੇਰੀ ਨਾ ਪਾਈ ਯਾਰ ਵੀਡੀਓ ਬੁੜੀ ਜੀ, ਮੈਂ ਨਹੀਂ ਪਾਉਂਦਾ।
ਕਿਉਂ? ਹਾਂਜੀ, ਹੁਣ ਆਪਾਂ ਆ ਗਏ ਸੀਗੇ ਵਾਪਸ ਘਰ ਤੇ ਆਪਾਂ ਮੈਨੂੰ ਲੱਗਦਾ ਆ ਗਏ ਹੈਗੇ ਆ 6:30 ਵਜੇ ਸ਼ਾਇਦ ਆ ਗਏ ਘਰ, ਕਿਉਂਕਿ ਲਾਈਟ ਪੈਣ ਲੱਗ ਗਈ ਸੀਗੀ ਜ਼ਿਆਦਾ, ਟ੍ਰੈਫਿਕ ਬਹੁਤ ਹੈ ਨਾ ਮੁਕਤਸਰ ਵਾਲੀ ਸਾਈਡ ਤੇ ਇੱਕ ਵਨ ਵੇ ਹੀ ਹੈ, ਫਿਰ ਬਹੁਤ ਹੌਲੀ ਹੋਣਾ ਪੈਂਦਾ ਹੈਗਾ, ਇੱਕ ਫਿਰ ਲਾਈਟ ਜ਼ਿਆਦਾ ਪੈਣ ਲੱਗ ਜਾਂਦੀ ਹੈਗੀ। ਤੇ ਆ ਕੇ ਹੁਣ ਆਪਾਂ ਸਾਹਿਬ ਨੇ ਵੀ ਚੇਂਜ ਕਰ ਲਏ ਕੱਪੜੇ ਕੁੱਪੜੇ ਤੇ ਮੂੰਹ ਧੋ ਲਏ ਸੀਗੇ ਅਸੀਂ ਵੀ, ਉਹ ਤਾਂ ਉੱਧਰ ਚਲੇ ਗਏ ਤੇ ਮੈਂ ਸਾਹਿਬ ਦੀਆਂ ਸੀਸੀਆਂ ਧਨਪ੍ਰੀਤ ਰੱਖ ਗਈ ਸੀਗੀ ਉਬਾਲਣੀ। ਮੈਂ ਕਿਹਾ ਚੱਲ ਮੈਂ ਕੋਲੇ ਰੁਕ ਜਾਂਦਾ ਹੈਗਾ, ਫੇਰ ਆਉਣਾ ਹੈਗਾ। ਹੁਣ ਮੈਂ ਉਹਨੂੰ ਉਬਾਲ ਦਿਆਂ। ਤੇ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇੰਨੇ ਨਾਲ ਫਿਰ ਸਾਨੂੰ ਪਤਾ ਲੱਗ ਜਾਂਦਾ ਹੈਗਾ, ਸਾਡਾ ਹੌਸਲਾ ਵੱਧਦਾ ਹੈਗਾ ਵੀ ਕਿੱਦਾਂ ਅਸੀਂ ਆਪਣਾ ਵਰਕ ਕਰ ਰਹੇ ਹੈਗੇ ਹਾਂ। ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ, thank you.